ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨਾਦਿ ਅਨਾਹਤ ਭਾਵ ਅਰਥ, ਪਰਮੇਸ਼ਰ ਜੀ ਦਾ ਆਦਿ ਅੰਤ ਕੋਈ ਨਹੀਂ ਕਹਿ ਸਕਦਾ ਤੇ ਉਹ ਕਿਸੇ ਦਾ ਮਾਰਿਆ ਮਰ ਨਹੀਂ ਸਕਦਾ, ਕਿਸੇ ਦਾ ਬਣਾਇਆ ਬਣ ਨਹੀਂ ਸਕਦਾ। ਜੋ ਹੈ ਆਪ ਹੀ ਹੈ। ਪਰਮੇਸ਼ਰ ਦੇ ਦੋਖੀਆਂ ਦੀ ਇਹ ਗੁਰਮਤਿ saakhi. ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਬਾਲ ਉਮਰ ਵਿੱਚ ਸਨ ਤੇ ਪ੍ਰਿਥੀ ਚੰਦ ਜੀ ਜੋ ਬੜੀ ਈਰਖਾ ਗੁਰੂ ਅਰਜਨ ਦੇਵ ਜੀ ਦੇ ਨਾਲ ਰੱਖਦੇ ਹੁੰਦੇ ਸਨ, ਤਿਸ ਦਾ ਕਾਰਨ ਇਹ ਸੀ ਕਿ ਜੇਕਰ ਗੁਰੂ ਅਰਜਨ ਦੇਵ ਜੀ ਦੇ ਘਰ ਪੁੱਤਰ ਨਹੀਂ ਹੋਏਗਾ ਤਾਂ ਮੇਰਾ ਹੀ ਪੁੱਤਰ ਮਿਹਰਬਾਨ ਗੱਦੀ ਤੇ ਬੈਠੇਗਾ। ਹੋਰ ਬਹੁਤ ਸਾਰੀ ਬਖੀਲੀ ਕਰਦਾ ਰਿਹਾ, ਜਿਸ ਦਾ ਕਿ ਅੰਤ ਪਾਰਾਵਾਰ ਨਹੀਂ। ਤੇ ਉਸ ਨੂੰ ਸ੍ਰੀ ਗੁਰੂ ਹਰਗੋਬਿੰਦ ਜੀ ਦੇ ਉਤਪੰਨ ਹੋਣ ਕਰਕੇ ਹੀ ਇੱਕ ਤਰ੍ਹਾਂ ਦੇ ਦੁੱਖ ਉਪਜਿਆ ਹੋਇਆ ਸੀ। ਇਸ ਕਰਕੇ ਉਹ ਸਦਾ ਹੀ ਇਹਨਾਂ ਦੇ ਮਾਰਨ ਵਾਸਤੇ ਕੋਸ਼ਿਸ਼ਾਂ ਕਰਦਾ ਰਹਿੰਦਾ ਸੀ। ਇੱਕ ਵਾਰੀ ਬਾਲ ਉਮਰ ਵੇਖ ਕੇ ਦਹੀਂ ਦੇ ਵਿੱਚ ਸੰਖੀਆ ਪਵਾ ਕੇ ਬ੍ਰਾਹਮਣ, ਜਿਹੜਾ ਕਿ ਮਹਾਰਾਜ ਦਾ ਖਡਾਵਾ ਸੀ, ਉਸ ਦੇ ਹੱਥੀਂ ਖਵਾਉਣਾ ਚਾਹਿਆ ਤਾਂ ਉਹ ਬ੍ਰਾਹਮਣ ਬਦੋ ਬਦੀ ਦਹੀਂ ਖਵਾਵੇ, ਪਰ ਮਹਾਰਾਜ ਜੀ ਨਾ ਖਾਣ, ਸਗੋਂ ਰੋਣ ਲੱਗ ਗਏ। ਜਿਸ ਕਰਕੇ ਸ੍ਰੀ ਗੁਰੂ ਅਰਜਨ ਦੇਵ ਜੀ ਜੋ ਦੂਸਰੇ ਪਾਸੇ ਬੈਠੇ ਸਨ, ਆਵਾਜ਼ ਸੁਣ ਕੇ ਆਏ ਤੇ ਕਿਹਾ ਕਿ ਹੇ ਮਿਸਰ ਜੀ, ਇਹ ਕਿਸ ਕਰਕੇ ਰੋ ਰਹੇ ਨੇ? ਇਸ ਨੂੰ ਚੁੱਪ ਕਰਾਵੋ। ਪਰ ਮਹਾਰਾਜ ਜੀ ਰੋਂਦੇ ਹੀ ਰਹੇ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਆਪ ਚੁੱਕ ਕੇ ਮੋਢੇ ਨਾਲ ਲਾਏ ਤੇ ਆਖਿਆ ਕਿ ਹੇ ਮਿਸਰ, ਇਹ ਬਾਲਕ ਕਿਸ ਕਰਕੇ ਰੋ ਰਹੇ ਨੇ? ਉਸਨੇ ਕਿਹਾ ਕਿ ਮਹਾਰਾਜ ਜੀ, ਮੈਂ ਦਹੀਂ ਖਵਾਉਂਦਾ ਹਾਂ, ਇਹ ਨਹੀਂ ਖਾਂਦੇ, ਸੋ ਇਸ ਕਰਕੇ ਰੋ ਰਹੇ ਨੇ। ਤਾਂ ਫਿਰ ਗੁਰੂ ਸਾਹਿਬ ਨੇ ਆਪ ਦਹੀਂ ਦਾ ਕਟੋਰਾ ਫੜ ਕੇ ਮੂੰਹ ਵਿੱਚ ਪਾਉਣੀ ਚਾਹੀ, ਪਰ ਬਾਲਕ ਰੂਪ ਹਰੀ ਨੇ ਹੱਥਾਂ ਨਾਲ ਪਿਛਾਂਹ ਕਰ ਦਿੱਤੀ, ਸਗੋਂ ਧਰਤੀ ਤੇ ਡੋਲ੍ਹ ਦਿੱਤੀ। ਗੁਰੂ ਜੀ ਨੇ ਕੁੱਤੇ ਮੋਤੀ ਨੂੰ ਆਵਾਜ਼ ਮਾਰੀ ਤੇ ਪੁਚਕਾਰਿਆ, ਉਹ ਆਇਆ ਤੇ ਦਹੀਂ ਖਾ ਕੇ ਚਿੱਤ ਹੋ ਗਿਆ। ਫਿਰ ਕਾਵਾਂ ਨੂੰ ਵੀ ਪਾਈ, ਉਹ ਵੀ ਮਰ ਗਏ। ਫਿਰ ਮਹਾਰਾਜ ਜੀ ਨੇ ਮਿਸਰ ਨੂੰ ਬੁਲਾ ਕੇ ਕਿਹਾ, ਇਸ ਦਹੀਂ ਵਿੱਚ ਕੀ ਸੀ ਸਗੋਂ ਸੱਚ ਸੱਚ ਦੱਸੋ, ਨਹੀਂ ਤਾਂ ਮਾਰੇ ਜਾਓਗੇ। ਤਾਂ ਉਸਨੇ ਸਾਰਾ ਹਾਲ ਪ੍ਰਿਥੀ ਚੰਦ ਦੇ ਲਾਲਚ ਦੇ ਕੇ ਜ਼ਹਿਰ ਖਵਾਉਣ ਵਾਲਾ ਦੱਸ ਦਿੱਤਾ। ਫਿਰ ਪ੍ਰਿਥੀ ਚੰਦ ਨੇ ਬੜਾ ਜ਼ਹਿਰੀਲਾ ਸੱਪ ਮਦਾਰੀ ਪਾਸੋਂ ਬਾਲਕ ਦੇ ਅੱਗੇ ਛੁਡਵਾ ਦਿੱਤਾ। ਉਸ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸਿਰੋਂ ਪਕੜ ਕੇ ਮੂੰਹ ਤੋਂ ਦਬਾਇਆ ਤੇ ਤਿਸ ਦਾ ਅੰਤ ਕਰ ਦਿੱਤਾ। ਭਾਵ ਪਰਮੇਸ਼ਰ ਦੇ ਪਿਆਰੇ ਨੂੰ ਕੋਈ ਨਹੀਂ ਮਾਰ ਸਕਦਾ, ਇਸ ਕਰਕੇ ਹੀ ਉਸ ਦਾ ਨਾਉ ਅਨਾਦਿ ਤੇ ਅਨਾਹਤ ਹੈ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।